ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਨ ਅਸਰੀ ਮਹੱਲਾ ਪਹਿਲਾ ਕਰ ਦੁਜਾ ਅਸਥਪਦੀਆਂ ਇੱਕ ਵੰਕਾਲ ਸਤਿਗੁਰ ਪ੍ਰਸਾਦ ਘੁਰ ਸਾਕਰ ਰਤਨੀ ਪਰ ਪੂਰੇ ਅੰਮ੍ਰਿਤ ਸੰਤ ਜੁਗੈ ਨਹੀ ਦੂਰੇ ਤੁਗੇ ਤੁਗੇ ਪ੍ਰਭ ਪਾਵੇ ਸਰਵਰ ਬਹਿ ਹੰਸ ਪ੍ਰਾਨਪਤ ਪਾਵੇ ਘੁਰ ਸਾਗਰ ਰਤਨੀ ਭਰ ਪੂਰੇ ਅਮਰਤ ਸੰਤ ਤੁਗੇ ਨਹੀਂ ਦੂਰੇ रस जोग जोग प्रभु पावे सर्वर में हंस प्रादुपत पावे क्या पग बपड़ा छपड़ी नाए कीचड़ डूबे मैं ना जाए ਰੱਖ ਰੱਖ ਚੜਣ ਤਰੇ ਵਿਚਾਰੀ ਡੁੱਬਦਾ ਛੋੜ ਪੈ ਤਕਾਰੀ ਬੁਖਤ ਪਦਾਰਤ ਹਰ ਰਸ ਚਾਖੇ ਆਵਣ ਜਾਣ ਰਹੇ ਗੁਰ ਰੱਖੇ ਸਰਬਲ ਹੰਸਾ ਛੋਟ ਨਾ ਜਾਏ ਪ੍ਰੇਮ ਫਗਤ ਕਰ ਸਹਿਜ ਸਮਾਏ ਸਰਵਰ ਮੈਂ ਹੰਸ ਹੰਸ ਮੈਂ ਸਾਗਰ ਅਖਾਤ ਕਥਾ ਗੁਰਬਚਨੀ ਆਦਰ ਸੋਣਾ ਮੰਡਲ ਇਕ ਜੋਕ ਇਕ ਜੋ ਕੀ ਬੈਸੇ ਨਾਰਨਾ ਪੁਰਖ ਕਹੋ ਕਿਉਂ ਕੈਸੇ ਤਰੇ ਪਾਉਣ ਜੋਤ ਰਹੇ ਨਿਵਲਾਈ ਸੁਰ ਨਰਨਾਥ ਸੱਚੇ ਸਰਣਾਈ ਅਨੰਦ ਭੂਲ ਅਨੰਤ ਆਦਾਰੀ ਗੁਰਮਖ ਭਗਤ ਸਹਿਜ ਵਿਚਾਰੀ ਭਗਤ ਵਚਲ ਐ ਕਾਟੜੁਾਰੇ ਹੋ ਮੇ ਮਾਲ ਮਿਲੇ ਪਗ ਤਾਰੇ ਅਦਕ ਜਤਨ ਕਰ ਕਾਲ ਸੰਤਾਏ ਮਰਣ ਲਿਖਾਏ ਮੰਡਲ ਮੈਂ ਆਏ ਜਨਮ ਪਦਾਰਥ ਦੁਬਦਾ ਕੋ ਵੈ ਆਪਨਾ ਚੀਨਸ ਪ੍ਰੰਪਰ ਮਰਵੇ ਕਹ ਤੋ ਪੜ ਤੋ ਸੁਣ ਤੋ ਏਕ ਤੀਰਜ ਧਰਮ ਤਰਨੀ ਤਰਟੇਕ ਜਤ ਸਤ ਸੰਜਮ ਹਿਰਦੈ ਸਮਾਏ ਚੌਥੇ ਪਦ ਕਾ ਜੇ ਮਨਪਤੀ ਆਏ ਸਾਚੇ ਨਿਰਮਲ ਮਹਿਲ ਨ ਲਾਗੈ ਗੁਰ ਕੈ ਸਬਦ ਪਰਮ ਪਉ ਪਾਗੈ ਸੂਰਤ ਮੂਰਤ ਆਦ ਰੂਪ ਨਾਨਕ ਜਾਚੈ ਸਾਚ ਸਰੂਪ ਸਾਚੇ ਨਿਰਮਲ ਮਹਿਲ ਨ ਲਾਗੈ ਗੁਰ ਕੈ ਸਬਦ ਰੱਬ ਪਾਗੇ ਸੂਰਤ ਮੂਰਤ ਆਦ ਅਨੂਪ ਨਾਨਕੇ ਜਾਚੈ ਸੱਚ ਸਰੂਪ